ਹੈਲੋ ਦੋਸਤੋ, ਮੈਂ ਤੁਹਾਡਾ ਆਪਣਾ doctor Sunil Kumar Garg, Education Hub, Ambe Institute, Mansa ਤੇ ਪਟਿਆਲਾ। ਬੱਚੇ, ਅੱਜ ਅਸੀਂ ਬਹੁਤ ਹੀ ਜ਼ਿਆਦਾ ਇੰਪੋਰਟੈਂਟ ਐਮਸੀਕਿਊ ਕਰਾਂਗੇ। ਇਹ ਐਮਸੀਕਿਊ ਬੇਟਾ ਜਿਹੜਾ ਪੇਪਰ ਸਟਾਫ ਨਰਸ ਦਾ ਬਾਬਾ ਫਰੀਦ ਯੂਨੀਵਰਸਿਟੀ ਆਫ ਹੈਲਥ ਸਾਇੰਸ ਵੱਲੋਂ ਬੇਟਾ ਕੰਡਕਟ ਕੀਤਾ ਗਿਆ ਹੈਗਾ ਚਾਰ ਸੌ ਛੇ ਪੋਸਟਾਂ ਦੇ ਲਈ ਪੰਜ ਅਕਤੂਬਰ ਦੋ ਹਜ਼ਾਰ ਪੱਚੀ ਨੂੰ, ਉਹਦੇ ਵਿੱਚ ਇੰਪੋਰਟੈਂਟ ਜਿਹੜੇ ਐਮਸੀਕਿਊ ਆਏ ਨੇ, ਉਹ ਸਾਰੇ ਐਮਸੀਕਿਊ ਬੇਟਾ ਅਸੀਂ ਇੱਕ ਬਾਏ ਇੱਕ ਕਰਕੇ ਬੇਟਾ ਸਾਰੇ ਦੇ ਸਾਰੇ ਕਰਾਂਗੇ। ਇਸ ਕਰਕੇ ਐਂਡ ਤੱਕ ਵੀਡੀਓ ਦੇ ਵਿੱਚ ਜੁ- ਜੁੜੇ ਰਹੀਓ। ਜੋ ਬੱਚੇ ਨੇ ਮੇਰੇ ਚੈਨਲ ਨੂੰ ਹਾਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਉਹ ਸਬਸਕ੍ਰਾਈਬ ਕਰ ਲਵੇ, ਬੈਲ ਆਈਕਨ ਬਟਨ ਦਬਾ ਲਵੇ ਤੇ ਨਾਲ ਹੀ ਚੈਨਲ ਨੂੰ ਜੁਆਇਨ ਕਰ ਲਵੇ। ਜੁਆਇਨ ਕਰਨ ਦਾ ਜੁਆਇਨ ਦੀ ਆਪਸ਼ਨ ਬੇਟਾ ਬਿਲਕੁਲ ਨੀਚੇ ਆ ਰਹੀ ਹੈ। ਜੁਆਇਨ ਕਰਨ ਦਾ ਫਾਇਦਾ ਕੀ ਹੋਏਗਾ ਬੇਟਾ? ਜੁਆਇਨ ਕਰਨ ਦੇ ਨਾਲ ਤੁਹਾਨੂੰ ਜੋ YouTube ਨੇ ਵੀਡੀਓਜ਼ ਹਾਈਡ ਕੀਤੀਆਂ ਹੋਈਆਂ, ਉਹ ਤੁਹਾਨੂੰ ਸ਼ੋਅ ਹੋਣੀਆਂ ਸ਼ੁਰੂ ਹੋ ਜਾਣਗੀਆਂ। ਤੁਸੀਂ ਉਹਦੇ ਉਹਨਾਂ ਨੂੰ ਦੇਖ ਕੇ ਆਪਣੀ ਤਿਆਰੀ ਬਹੁਤ ਹੀ ਵਧੀਆ ਤਰੀਕੇ ਨਾਲ ਕਰ ਸਕਦੇ ਹੋ। ਬਾਕੀ ਬੇਟਾ, ਜੇਕਰ ਕੋਈ ਬੱਚਾ ਸਾਡੇ ਦੋ ਸਾਲ ਦਾ ਦਾ ਦੋ ਸਾਲ ਦੇ ਬੈਚ ਨਾਲ ਜੁੜਨਾ ਚਾਹੁੰਦਾ ਹੈਗਾ, ਦੋ ਸਾਲ ਲਗਾਤਾਰ ਬੱਚੇ ਨੂੰ ਬੇਟਾ ਤਿਆਰੀ ਕਰਵਾਈ ਜਾਊਗੀ ਸਟਾਫ ਨਰਸ ਦੇ ਲਈ। ਅਤੇ ਬੇਟਾ ਇਹ ਜਿਹੜੇ ਐਮ ਸੀ ਕਿਊ ਹੈ, ਇਹ ਸਟਾਫ ਨਰਸ ਦੇ ਲਈ ਵੀ ਇੰਪੋਰਟੈਂਟ ਹੋਣਗੇ, M P H W male female ਦੇ ਲਈ ਵੀ ਇੰਪੋਰਟੈਂਟ ਹੋਣਗੇ। ਆਪਾਂ ਨੂੰ ਇੱਕ ਬੇਟਾ ਹੋਰ ਚੀਜ਼ ਪਤਾ ਹੈਗਾ ਵੀ ਸਤਾਈ ਅਕਤੂਬਰ ਦੋ ਹਜ਼ਾਰ ਪੱਚੀ ਲਾਸਟ ਡੇਟ ਹੈਗੀ ਹੈਗੀ ਜਿਹੜੀਆਂ ਚੰਡੀਗੜ੍ਹ ਅਤੇ ਸੰਗਰੂਰ ਸਟਾਫ ਨਰਸ ਦੀਆਂ ਪੋਸਟਾਂ ਨਿਕਲੀਆਂ ਹੋਈਆਂ ਹੈਗੀਆਂ ਹੋਮੀ ਭਾਬਾ ਇੰਸਟੀਚਿਊਟ ਮੈਡੀਕਲ ਸਾਇੰਸ ਦੇ ਵਿੱਚ। ਬੇਟਾ, ਉਹਨਾਂ ਉਸ ਪੋ ਉਹਨਾਂ ਪੋਸਟਾਂ ਨੂੰ ਅਪਲਾਈ ਕਰਨ ਲਈ ਬੇਟਾ ਸਤਾਈ ਤਰੀਕ ਲਾਸਟ ਹੈ। ਉਹਨਾਂ ਜੋ ਬੱਚੇ ਜਿਹੜਾ ਕੱਲ੍ਹ ਰਿਜ਼ਲਟ ਆਇਆ ਹੈਗਾ ਬੇਟਾ ਸਟਾਫ ਨਰਸ ਦਾ, ਜਿਹੜੇ ਬੱਚੇ ਉਹਨਾਂ ਵਿੱਚ ਸਿਲੈਕਟ ਨਹੀਂ ਹੋਏ ਬੇਟਾ, ਉਹ ਬੱਚੇ ਉਹ ਪੇਪਰ ਦੀ ਤਿਆਰੀ ਕਰ ਸਕਦੇ ਨੇਗੇ। ਤੁਸੀਂ ਤਿਆਰੀ ਕਰਨ ਲਈ, ਔਨਲਾਈਨ ਕੋਚਿੰਗ ਲੈਣ ਲਈ ਬੇਟਾ ਇੱਕੋ ਨੰਬਰ ਯਾਦ ਰੱਖਣਾ, ਚੁਰਾਨਵੇਂ ਛੇ ਸੌ ਤੀਹ ਉਨਾਸੀ ਛੇ ਸੌ ਅੱਸੀ ਨੰਬਰ 'ਤੇ ਬੇਟਾ ਤੁਸੀਂ ਆਪਣਾ WhatsApp ਵੀ ਕਰ ਸਕਦੇ ਹੋ ਕਲਾਸ ਲੈਣ ਦੇ ਲਈ ਅਤੇ ਔਨਲਾਈਨ ਕਲਾਸ ਨੂੰ ਜੁਆਇਨ ਕਰਨ ਵਾਸਤੇ ਬੇਟਾ ਤੁਸੀਂ ਗੱਲਬਾਤ ਵੀ ਕਰ ਸਕਦੇ ਹੋ। ਤੁਸੀਂ ਔਨਲਾਈਨ ਕਲਾਸ ਲੈਣ ਦੇ ਲਈ ਵੀ ਗੱਲਬਾਤ ਕਰ ਸਕਦੇ ਹੋ ਜਾਂ ਸਾਡੇ ਫ੍ਰੀ WhatsApp group ਨਾਲ ਜੁੜਨ ਲਈ ਬੇਟਾ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਉਹਦਾ ਲਿੰਕ ਅਵੇਲੇਬਲ ਹੈ, ਜੁੜ ਸਕਦੇ ਹੋ। ਬੱਚੇ, ਜਿਹੜੇ ਬਾਬਾ ਫਰੀਦ ਯੂਨੀਵਰਸਿਟੀ ਵਿੱਚ ਇਹ ਪੰਜਾਹ ਕੁਐਸਚਨ ਬੇਟਾ ਇੰਪੋਰਟੈਂਟ ਆਏ ਸੀਗੇ ਪੰਜਾਬੀ ਦੇ, ਬੇਟਾ ਇਹਨਾਂ ਦੀ ਵੀਡੀਓ ਮੈਂ ਪਹਿਲਾਂ ਹੀ ਪਾ ਚੁੱਕਿਆ ਗਾ, YouTube ਦੇ ਉੱਪਰ ਪਈ ਹੋਈ ਹੈਗੀ। ਉਹ ਪੰਜਾਹ ਕੁਐਸਚਨ ਬੇਟਾ ਪੰਜਾਬੀ ਦੇ ਤੁਸੀਂ ਦੇਖ ਲੈਣਾ। ਹੁਣ ਆਪਾਂ ਜਿਹੜੇ ਬੀ ਪਾਰਟ ਜਿਹੜਾ ਆਪਣੇ ਸਬਜੈਕਟਿਵ ਹੈ, ਸਬਜੈਕਟ 'ਚੋਂ ਆਇਆ ਹੋਇਆ, ਉਹ ਆਪਾਂ ਦੇਖ ਰਹੇ ਹਾਂ ਬੇਟਾ। ਪਹਿਲਾ ਕੁਐਸਚਨ ਬੇਟਾ, ਇਕਵੰਜਾ ਨੰਬਰ ਕੁਐਸਚਨ ਬੇਟਾ ਕੀ ਕਹਿ ਰਿਹਾ ਹੈਗਾ? ਇਕਵੰਜਾ ਨੰਬਰ ਕੁਐਸਚਨ ਕਹਿ ਰਿਹਾ, "A nurse receives following four patients at the train accident site." ਬੇਟਾ, ਟ੍ਰੇਨ ਦਾ ਐਕਸੀਡੈਂਟ ਹੋਇਆ, ਉਹ ਸਾਈਟ ਦੇ ਉੱਪਰ ਇੱਕ ਨਰਸ ਨੇ ਚਾਰ ਪੇਸ਼ੈਂਟਾਂ ਨੂੰ ਰਿਸੀਵ ਕੀਤਾ। List the order in which Which she will care the patient from first to last? ਬੇਟਾ, ਸਭ ਤੋਂ ਪਹਿਲਾਂ ਉਹ ਕਿਹੜੇ ਪੇਸ਼ੈਂਟ ਦੀ ਕੇਅਰ ਕਰੂਗੀ ਤੇ ਸਭ ਤੋਂ ਲਾਸਟ ਦੇ ਉੱਪਰ ਕਿਹੜੇ ਪੇਸ਼ੈਂਟ ਦੀ ਕੇਅਰ ਕਰੂਗੀ? ਬੇਟਾ, ਪਹਿਲੀ ਆਪਸ਼ਨ ਹੈਗੀ ਆ upper extremity fracture. Upper extremity ਬੇਟਾ ਹੁੰਦੀ ਹੈਗੀ ਸਾਡੀਆਂ ਜਿਹੜੀਆਂ ਉੱਪਰਲੀਆਂ ਬਾਹਾਂ, ਦੋਨੇ ਬਾਹਾਂ। ਬੇਟਾ, ਉੱਪਰਲੇ ਬਾਹਾਂ ਦੇ ਵਿੱਚ ਫ੍ਰੈਕਚਰ ਵਾਲਾ ਪੇਸ਼ੈਂਟ ਹੈ, ਸਭ ਤੋਂ ਪਹਿਲਾਂ ਕੇਅਰ ਕੀ ਉਹਦੀ ਕਰੂਗੀ? ਬੇਟਾ, ਅਪਰ ਐਕਸਟ੍ਰੀਮਿਟੀ ਦੇ ਵਿੱਚ ਫ੍ਰੈਕਚਰ ਹੋਇਆ ਹੈਗਾ, ਯਾਨੀ ਕਿ ਆਪਣੇ ਕੋਲ ਹਿਊਮਰਸ, ਅਲਨਾ ਜਾਂ ਰੇਡੀਅਸ ਦੇ ਵਿੱਚ ਫ੍ਰੈਕਚਰ ਹੋਇਆ ਹੈਗਾ, ਕੀ ਉਹਦੀ ਕੇਅਰ ਪਹਿਲਾਂ ਕਰੂਗੀ? ਦੂਸਰੀ ਆਪਸ਼ਨ ਬੇਟਾ, ਅਨਰਿਸਪੋਂਸਿਵ ਪੇਸ਼ੈਂਟ, ਜਿਹੜਾ ਕੋਈ ਪੇਸ਼ੈਂਟ ਰਿਸਪੋਂਸ ਨਹੀਂ ਦੇ ਰਿਹਾ ਵਿਦ ਪੈਨੀਟ੍ਰੇਟਿੰਗ ਹੈੱਡ ਵਾਊਂਡ। ਬੇਟਾ, ਉਹਦੇ ਸਿਰ ਦੇ ਉੱਪਰ ਸੱਟਾਂ ਲੱਗੀਆਂ ਹੋਈਆਂ ਹੈਗੀਆਂ, ਯਾਨੀ ਕਿ ਦਿਮਾਗ ਦੇ ਵਿੱਚ ਸੱਟ ਹੈਗੀ, ਕੋਈ ਰਿਸਪੋਂਸ ਨਹੀਂ ਕਰ ਰਿਹਾ। ਸਾਨੂੰ ਪਤਾ ਹੈ ਬੇਟਾ, ਜਿਹੜਾ ਪੇਸ਼ੈਂਟ ਕੋਈ ਰਿਸਪੋਂਸ ਨਹੀਂ ਕਰ ਰਿਹਾ, ਅਨਰਿਸਪੋਂਸਿਵ ਪੇਸ਼ੈਂਟ ਹੈਗਾ, ਉਹਦੀਆਂ ਹੈੱਡ ਦੇ ਉੱਪਰ ਵਾਊਂਡ ਹੋਈਆਂ ਹੋਈਆਂ ਹੈਗੀਆਂ, ਸੱਟਾਂ ਲੱਗੀਆਂ ਹੋਈਆਂ ਹੈਗੀਆਂ। ਆਪਾਂ ਨੂੰ ਪਤਾ ਵੀ ਜਿਹੜੇ ਪੇਸ਼ੈਂਟ ਨੂੰ ਬੇਟਾ ਸਭ ਤੋਂ ਜ਼ਿਆਦਾ ਸੱਟਾਂ, ਕੋਈ ਰਿਸਪੋਂਸ ਨਹੀਂ, ਉਹਨੂੰ ਬਚਾਉਣਾ ਸਭ ਤੋਂ ਪਹਿਲਾਂ ਜ਼ਰੂਰੀ ਹੈ ਕਿ ਸਭ ਤੋਂ ਪਹਿਲਾਂ ਉਹ ਪਰਸਨ ਨੂੰ ਬਚਾਉਣਾ ਜ਼ਰੂਰੀ ਹੈ ਜਿਹਦੇ ਮਾਈਨਰ ਫ੍ਰੈਕਚਰ ਹੋਏ ਹੋਏ ਨੇ, ਮਾਈਨਰ ਇੰਜਰੀ ਹੋਈ ਹੋਈ ਹੈ? ਸਭ ਤੋਂ ਪਹਿਲਾਂ ਜਿਹੜਾ ਬੰਦਾ ਰਿਸਪੋਂਸ ਨਹੀਂ ਕਰ ਰਿਹਾ, ਉਹਨੂੰ ਸਭ ਤੋਂ ਲਾਸਟ ਦੇ ਉੱਪਰ ਦੇਖਿਆ ਜਾਊਗਾ। ਤਾਂ ਬੇਟਾ, ਦੂਸਰੀ ਆਪਸ਼ਨ, ਬੇਟਾ, ਚਾਰ ਆਪਸ਼ਨਾਂ ਦੇ ਵਿੱਚੋਂ ਕਿਹੜੀ ਆਪਸ਼ਨ ਦੇ ਵਿੱਚ ਹੈ? ਸੀ ਆਪਸ਼ਨ ਦੇ ਵਿੱਚ। ਇਹੀ ਬੇਟਾ ਆਨਸਰ ਆਉਣਾ ਸੀਗਾ ਤੇ ਸੀ ਆਪਸ਼ਨ ਬੇਟਾ ਜੀ। ਬਿਲਕੁਲ ਇੱਕ ਇੱਕ ਵਰਡ ਤੋਂ ਬੇਟਾ ਸਾਨੂੰ ਸਾਰਾ ਆਨਸਰ ਦਾ ਕਲੀਅਰ ਹੋ ਗਿਆ। ਤੇ ਹੁਣ ਤੀਜੀ ਆਪਸ਼ਨ 'ਚ ਦੇਖੀਏ, ਸਭ ਤੋਂ ਪਹਿਲਾਂ ਤੀਜੀ ਆਪਸ਼ਨ ਵਾਲਾ ਪੇਸ਼ੈਂਟ ਹੈ, ਉਹਨੂੰ ਸਭ ਤੋਂ ਫਸਟ 'ਤੇ ਬੇਟਾ ਕੇਅਰ ਕਰੂਗੀ ਨਰਸ। ਤੀਜੀ option, sucking the chest wound. ਜਿਹੜੇ ਵਿਅਕਤੀ ਨੂੰ ਬੇਟਾ ਚੈਸਟ ਦੀ ਵਾਊਂਡ ਹੈ, ਚੈਸਟ ਦੇ ਉੱਪਰ ਜ਼ਖਮ ਹੋਏ ਹੋਏ ਨੇਗੇ, ਉਸ ਨੂੰ ਪਹਿਲਾਂ ਉਹ ਪਿਕਅਪ ਕਰੂਗੀ, ਪਹਿਲਾਂ ਉਹਦੀ ਕੇਅਰ ਕੀਤੀ ਜਾਊਗੀ। ਦੂਸਰੇ ਨੰਬਰ 'ਤੇ ਬੇਟਾ, ਜਿਹੜੇ ਵਿਅਕਤੀ ਨੂੰ ਅਬਡੋਮੀਨਲ ਵਾਊਂਡ ਹੈ ਬੇਟਾ, ਉਹਨੂੰ ਸਟੇਬਲ ਕਰੂਗੀ ਬਿਨਾਂ ਐਵੀਡੈਂਸ ਆਫ ਸਿਗਨੀਫੀਕੈਂਟ ਹੈਮੋਰੇਜ, ਵੀ ਕੋਈ ਵੀ ਉਹਦੇ ਵਿੱਚ ਬਲੀਡਿੰਗ ਨਹੀਂ ਹੋ ਰਹੀ ਤਾਂ ਉਹਨੂੰ ਸਟੇਬਲ ਕੀਤਾ ਜਾਊਗਾ ਦੂਸਰੇ ਨੰਬਰ 'ਤੇ। ਤੀਸਰੇ ਨੰਬਰ 'ਤੇ ਬੇਟਾ ਅਪਰ ਐਕਸਟ੍ਰੀਮਿਟੀ ਫ੍ਰੈਕਚਰ ਹੈ, ਫ੍ਰੈਕਚਰ ਵਾਲੇ ਪਰਸਨ ਨੂੰ ਪਹਿਲਾਂ ਦੇਖਿਆ ਜਾਊਗਾ। ਤੇ ਚੌਥੇ ਨੰਬਰ 'ਤੇ ਬੇਟਾ ਤੁਹਾਨੂੰ ਜਿਹੜੀ ਆਪਣੇ ਕੋਲ ਕੋਈ ਵੀ ਪੇਸ਼ੈਂਟ ਅਨਰਿਸਪੋਂਸਿਵ ਹੈ, ਕੋਈ ਰਿਸਪੋਂਸ ਨਹੀਂ ਕਰ ਰਿਹਾ, ਉਹਨੂੰ ਐਂਡ 'ਤੇ ਦੇਖਿਆ ਜਾਊਗਾ। ਬੇਟਾ, ਇਹੀ ਆਪਣੇ ਕੋਲ ਆਨਸਰ ਹੈ ਜਿਹੜਾ ਇਕਵੰਜਾ ਨੰਬਰ ਕੁਐਸਚਨ ਦਾ ਸੀ ਆ ਗਿਆ। ਬੱਚੇ, ਸੀ ਆਨਸਰ ਬਿਲਕੁਲ ਕਰੈਕਟ ਹੈ। ਬੱਚੇ, ਹੁਣ ਆਪਣੇ ਕੋਲ ਬਵੰਜਾ ਨੰਬਰ ਕੁਐਸਚਨ ਤੇ ਚੱਲਦੇ ਹਾਂ। ਜੇਕਰ ਬੇਟਾ ਕੁਐਸਚਨ ਤੁਹਾਨੂੰ ਚੰਗੇ ਲੱਗ ਰਹੇ ਨੇ, ਐਕਸਪਲੇਨੇਸ਼ਨ ਚੰਗੀ ਲੱਗ ਰਹੀ ਹੈ, ਵੀਡੀਓ ਨੂੰ ਲਾਈਕ ਵੀ ਜ਼ਰੂਰ ਕਰ ਦਿਆ ਕਰੋ, ਸ਼ੇਅਰ ਵੀ ਜ਼ਰੂਰ ਕਰ ਦਿਆ ਕਰੋ ਉਹਨਾਂ ਬੱਚਿਆਂ ਤੱਕ ਜਿਹੜੇ ਬੱਚੇ ਸਟਾਫ ਨਰਸ ਦੇ ਪੇਪਰ ਦੀ ਤਿਆਰੀ ਕਰ ਰਹੇ ਨੇ ਜਾਂ M P H W male ਦੀ ਜਾਂ ਫੀਮੇਲ ਦੀ ਤਿਆਰੀ ਕਰ ਰਹੇ ਨੇ, ਕਿਉਂਕਿ ਇਹ ਬਾਬਾ ਫਰੀਦ ਯੂਨੀਵਰਸਿਟੀ ਆਫ ਹੈਲਥ ਸਾਇੰਸ ਵੱਲੋਂ ਲਿਆ ਗਿਆ ਪੇਪਰ ਹੀ ਹੈ ਜਿਹਦੇ ਵਿੱਚੋਂ ਮੈਂ ਤਿਆਰੀ ਕਰਵਾ ਰਿਹਾ ਤੁਹਾਨੂੰ। ਤੇ ਇਹੀ ਕੁਐਸਚਨ ਬੇਟਾ ਪੇਸ਼ੈਂਟ ਕੇਅਰ ਦੇ ਵਿੱਚ ਤੁਹਾਨੂੰ M P H W male ਤੇ ਫੀਮੇਲ ਦੇ ਵਿੱਚ ਵੀ ਪੁੱਛੇ ਜਾਣਗੇ। ਮੈਂ ਤੁਹਾਨੂੰ ਦੱਸਾਂਗਾ ਕਿ ਕਿੱਦਾਂ ਪੁੱਛੇ ਜਾਂਦੇ ਨੇ, ਹਰੇਕ ਪੁਆਇੰਟ ਨੂੰ ਚੰਗੀ ਤਰ੍ਹਾਂ ਦੱਸਾਂਗਾ, ਐਂਡ ਤੱਕ ਵੀਡੀਓ ਨੂੰ ਜ਼ਰੂਰ ਦੇਖਣਾ ਹੈਗਾ।
ਤੇ ਲਾਈਕ ਸ਼ੇਅਰ ਜ਼ਰੂਰ ਕਰ ਦੇਣਾ। ਜੋ ਬੱਚੇ ਔਨਲਾਈਨ ਕੋਚਿੰਗ ਲੈਣਾ ਚਾਹੁੰਦੇ ਨੇ, ਉਹ ਬੇਟਾ ਚੁਰਾਨਵੇਂ ਛੇ ਸੌ ਤੀਹ ਉਨਾਸੀ ਛੇ ਸੌ ਅੱਸੀ ਨੰਬਰ 'ਤੇ ਕੰਟੈਕਟ ਕਰ ਸਕਦੇ ਨੇ, WhatsApp ਕਰ ਸਕਦੇ ਨੇ ਬੇਟਾ ਇਹ, ਜਾਂ ਸਾਡੇ ਫ੍ਰੀ WhatsApp group ਨਾਲ ਜੁੜ ਸਕਦੇ ਨੇ। ਹੁਣ ਆਪਣੇ ਕੋਲ ਇੱਕ ਦੂਜ ਫਿਫਟੀ ਟੂ ਨੰਬਰ ਕੁਐਸਚਨ ਦੇਖੋ ਕੀ ਕਹਿ ਰਿਹਾ। A nurse is caring for the patient with epilepsy. Epilepsy ਬੇਟਾ ਮਿਰਗੀ ਨੂੰ ਬੋਲਦੇ ਆ। Who is in seizure. Seizure ਹੁੰਦੇ ਨੇ ਦੌਰੇ ਪੈਣੇ। ਬੇਟਾ, ਇੱਕ ਨਰਸ ਹੈ, ਉਹ ਇੱਕ ਮਰੀਜ਼ ਦੀ ਦੇਖਭਾਲ ਕਰ ਰਹੀ ਹੈ ਜਿਹਨੂੰ ਦੌਰੇ ਪੈ ਰਹੇ ਨੇ ਮਿਰਗੀ ਦੇ। ਬੇਟਾ, to provide a safe environment for the patient at the this time. ਬੇਟਾ, ਉਹਨੂੰ ਸੇਫ ਇਨਵਾਇਰਮੈਂਟ ਪ੍ਰੋਵਾਈਡ ਕਰਨਾ ਕਿ ਨਰਸ ਹੈ ਜਿਹੜੀ ਉਹ ਪਲਾਨ ਕਰੂਗੀ ਸਾਰੀਆਂ ਚੀਜ਼ਾਂ, ਸਿਰਫ ਇੱਕ ਚੀਜ਼ ਨੂੰ ਪਲਾਨ ਨਹੀਂ ਕਰੂਗੀ, ਉਹ ਹੈਗੀ ਹੈ ਬੇਟਾ ਰੀਸਟ੍ਰੇਨ ਦਾ ਪੇਸ਼ੈਂਟ। ਪੇਸ਼ੈਂਟ ਨੂੰ ਰੀਸਟ੍ਰੇਨ ਨਹੀਂ ਕਰੂਗੀ, ਪੇਸ਼ੈਂਟ ਨੂੰ ਰੋਕੂਗੀ ਨਹੀਂ ਬੇਟਾ। ਇਹੀ ਆਪਣੇ ਕੋਲ ਆਨਸਰ ਹੈਗਾ। ਅਤੇ ਹੁਣ ਪੇਸ਼ੈਂਟ ਨੂੰ ਜਿਹੜੀਆਂ ਜਿਹੜੀਆਂ ਚੀਜ਼ਾਂ ਦੀ ਨਰਸ ਕੇਅਰ ਕਰੂਗੀ ਐਪੀਲੈਪਟਿਕ ਸੀਜ਼ਰ ਦੇ ਵਿੱਚ, ਬੇਟਾ ਜਿਹੜੇ ਵਿਅਕਤੀ ਨੂੰ ਐਪੀਲੈਪਸੀ ਦੇ ਦੌਰੇ ਪੈ ਰਹੇ ਨੇ, ਉਹਦੇ ਵਿੱਚ place the patient on the side with head flexed forward. ਬੇਟਾ, ਸਿਰ ਨੂੰ ਮੂਹਰਲੇ ਪਾਸੇ ਝੁਕਾ ਕੇ ਬੇਟਾ ਪੇਸ਼ੈਂਟ ਨੂੰ ਰੱਖੂਗੀ, ਆਬਜ਼ਰਵ ਕਰੂਗੀ ਸੀਜ਼ਰ ਐਕਟੀਵਿਟੀ ਦੀ, ਸੀਜ਼ਰ ਕਿੱਦਾਂ ਪੈ ਰਹੇ ਨੇ ਉਹਨੂੰ। ਰੇਜ ਦਾ ਸਾਈਡ ਰੇਲਜ, ਬੇਟਾ ਆਪਣੇ ਕੋਲ ਰੇਲ ਉੱਪਰ ਵੱਲ ਚੱਕੂਗੀ ਸਾਈਡ ਰੇਲਜ ਨੂੰ, ਠੀਕ ਹੈ। ਇੱਥੇ ਆਨਸਰ ਬੇਟਾ ਡੀ ਆਉਣਾ ਸੀਗਾ, ਬਿਲਕੁਲ ਕਰੈਕਟ ਆਨਸਰ। ਬੱਚੇ, ਆਪਣੇ ਕੋਲ ਹੁਣ ਅਸੀਂ ਚੱਲਦੇ ਹਾਂ ਫਿਫਟੀ ਥ੍ਰੀ ਨੰਬਰ ਕੁਐਸਚਨ 'ਤੇ। ਫਿਫਟੀ ਥ੍ਰੀ ਨੰਬਰ ਕੁਐਸਚਨ ਕੀ ਕਹਿ ਰਿਹਾ ਹੈਗਾ? A person has a lower extremity crush injury. ਬੇਟਾ, ਲੋਅਰ ਐਕਸਟ੍ਰੀਮਿਟੀ ਕ੍ਰਸ਼ ਇੰਜਰੀ ਹੈਗੀ। ਲੋਅਰ ਐਕਸਟ੍ਰੀਮਿਟੀ ਬੋਲਦੇ ਆ ਬੇਟਾ ਜਿਹੜੀ ਜਿਵੇਂ ਲੱਤਾਂ, ਦੋਨੇ ਲੱਤਾਂ ਦੀਆਂ ਗੱਲ ਕਰੀਏ, ਲੱਤਾਂ ਦੇ ਵਿੱਚ ਬੇਟਾ ਸਾਡੇ ਕੋਲ ਫੀਮਰ ਸਭ ਤੋਂ ਲੌਂਗੈਸਟ ਬੋਨ, ਥਾਈ ਬੋਨ ਜਿਹਨੂੰ ਬੋਲਿਆ ਜਾਂਦਾ, ਪੱਟ ਦੇ ਵਿੱਚ ਹੁੰਦੀ ਹੈ। ਅਤੇ ਦੂਸਰੀ ਵਿੱਚ ਬੱਚੇ ਆਪਣੇ ਕੋਲ ਜਿਹੜੀਆਂ ਲੋਅਰ ਐਕਸਟ੍ਰੀਮਿਟੀ ਦੇ ਵਿੱਚ ਬੋਨ ਹੈਗੀਆਂ ਗੀਆਂ, ਉਹ ਆਪਣੇ ਕੋਲ ਕਿਹੜੀਆਂ ਕਿਹੜੀਆਂ ਬੇਟਾ? ਟੀਬੀਆ ਅਤੇ ਫਿਬੀਆ, ਅਤੇ ਗੋਡੇ ਦੇ ਵਿੱਚ ਜਿਹੜੀ ਬੋਨ ਹੈਗੀ ਆ ਪਟੇਲਾ। ਬੇਟਾ, ਇਹ ਬੱਚੇ ਤੁਹਾਨੇ ਸਾਰੀਆਂ ਬੋਨਜ ਦੇ ਨਾਮ ਵੀ ਯਾਦ ਰੱਖਣੇ ਨੇ। ਮੈਂ ਤੁਹਾਨੂੰ ਹਰੇਕ ਚੀਜ਼ ਨੂੰ ਡਿਟੇਲ ਦੇ ਵਿੱਚ ਕਰਵਾ ਰਿਹਾ। ਜਿਵੇਂ ਮੈਂ ਤੁਹਾਨੂੰ ਦੱਸਤਾ, ਥਾਈ ਬੋਨ ਸਭ ਤੋਂ ਲੌਂਗੈਸਟ ਬੋਨ ਹੈ। ਪੇਪਰ ਦੇ ਵਿੱਚ ਪੁੱਛ ਪੁੱਛ ਲਿਆ ਜਾਂਦਾ ਹੈਗਾ, M P H W male ਅਤੇ ਫੀਮੇਲ ਦੇ ਵਿੱਚ ਸਭ ਤੋਂ ਲੰਬੀ ਹੱਡੀ ਕਿੱਥੇ ਹੁੰਦੀ ਹੈ? ਲੋਅਰ ਐਕਸਟ੍ਰੀਮਿਟੀ ਦੇ ਵਿੱਚ, ਪੱਟ ਦੇ ਵਿੱਚ ਹੁੰਦੀ ਹੈ, ਠੀਕ ਹੈ। ਇਹ ਚੀਜ਼ਾਂ ਨੂੰ ਬੇਟਾ ਤੁਸੀਂ ਯਾਦ ਰੱਖਣਾ ਹੈਗਾ। ਅਤੇ ਆਪਣੇ ਕੋਲ ਇੱਥੇ ਇੱਕ ਪਰਸਨ ਹੈ, lower lower extremity crush injury ਹੋਈ ਹੋਈ ਹੈਗੀ due to run over the over by a moving vehicle. Moving vehicle ਬੇਟਾ ਕਾਰ ਵੀ ਹੋ ਗਈ ਹੋ ਸਕਦੀ ਹੈ, ਟਰੱਕ ਵੀ ਹੋ ਸਕਦਾ, ਬੱਸ ਵੀ ਹੋ ਸਕਦੀ ਹੈ। ਉਹਦੇ ਨਾਲ ਬੇਟਾ ਆਪਣੇ ਕੋਲ ਪਰਸਨ ਦੀਆਂ ਲੱਤਾਂ ਦੇ ਉੱਤੇ ਚੜ੍ਹ ਗਈ ਹੈ, ਠੀਕ ਹੈ। ਲੋਅਰ ਐਕਸਟ੍ਰੀਮਿਟੀ ਦੇ ਉੱਪਰ ਚੜ੍ਹ ਚੜ੍ਹ ਗਈ ਹੈ, ਜਿਹਦੇ ਨਾਲ ਕ੍ਰਸ਼ ਇੰਜਰੀ ਹੋ ਗਈ। ਤਾਂ ਜਿਹੜੇ ਵਿੱਚ ਉਹ symptom related to compartment syndrome. ਜਦੋਂ ਬੇਟਾ ਕ੍ਰਸ਼ ਇੰਜਰੀ ਹੋ ਗਈ, ਉਸ ਉਸ ਦੇ ਵਿੱਚ ਫਰੈਕਚਰ ਹੋਣਗੇ, ਹੈ ਨਾ, ਕੰਪਾਰਟਮੈਂਟ ਸਿੰਡਰੋਮ ਹੋਊਗਾ। Would the patient likely report at affected extremity ਦੇ ਉੱਪਰ ਕੀ ਕੀ ਚੀਜ਼ਾਂ ਨੂੰ ਪੇਸ਼ੈਂਟ ਸ਼ੋਅ ਕਰੂਗਾ ਉੱਥੇ? ਬੇਟਾ, ਪੇਨ ਵੀ ਹੋਊਗਾ, ਪੈਰਾਸਥੀਸ਼ੀਆ ਵੀ ਹੋਊਗਾ ਅਤੇ ਪੇਲਰ, ਯਾਨੀ ਕਿ ਜੈਲ ਥੋੜ੍ਹਾ ਜਿਹਾ।
ਫਿੱਕਾ ਪੈ ਜਾਊਗਾ ਪਾਰਟ ਜਾਂ ਫਿਰ ਬੇਟਾ ਲਾਈਟ ਕਲਰ ਦਾ ਹੋ ਜਾਣਾ, ਯੈਲੋਇਸ਼ ਕਲਰ ਦਾ ਹੋ ਜਾਣਾ ਹੈਗਾ, ਕਿਉਂਕਿ ਉੱਥੇ ਬਲੱਡ ਦੀ ਸਰਕੂਲੇਸ਼ਨ ਹੈ ਜਿਹੜੀ ਉਹ ਰੁਕ ਜਾਏਗੀ, ਠੀਕ ਹੈ। ਪੇਨ, ਪੈਰਾਸਥੀਸ਼ੀਆ ਤੇ ਪੇਲਰ, ਬੀ ਆਪਸ਼ਨ ਇੱਥੇ ਕਰੈਕਟ ਹੋਣੀ ਹੈ। ਰੈੱਡ, ਵਾਰਮ ਤੇ ਅਡੀਮਾ, ਬੇਟਾ ਰੈਡਿਸ਼ ਨਹੀਂ ਹੋਊਗਾ, ਰੈਡਿਸ਼ ਪੇਨ ਤਾਂ ਹੋਊਗਾ ਹੋਊਗਾ ਬੇਟਾ ਉੱਥੇ। ਬੱਚੇ, ਇਹ ਚੀਜ਼ਾਂ ਨੂੰ ਤੁਸੀਂ ਯਾਦ ਰੱਖਣਾ ਹੈਗਾ। ਅਡੀਮਾ ਨਹੀਂ ਹੋਊਗਾ, ਸੋਜਿਸ਼ ਨਹੀਂ ਹੋਊਗੀ, ਠੀਕ ਹੈ। ਆਪਣੇ ਕੋਲ ਇਹ ਚੀਜ਼ਾਂ ਬੇਟਾ ਬੀ ਆਪਸ਼ਨ ਆਏਗਾ ਇੱਥੇ। ਹੁਣ ਚੁਰੰਜਾ ਨੰਬਰ ਕੁਐਸਚਨ ਬੇਟਾ ਮੇਰਾ ਬਹੁਤ ਵਾਰ ਕਰਵਾਇਆ ਹੋਇਆ ਕੁਐਸਚਨ ਹੈ ਬੱਚੇ। Which of the following chemical method is used for sterilization of endoscope? ਬੱਚੇ, ਐਂਡੋਸਕੋਪ ਨੂੰ, ਲੈਪਰੋਸਕੋਪ ਨੂੰ, ਜਿਹੜੇ ਇੰਸਟਰੂਮੈਂਟ ਬੇਟਾ ਅਸੀਂ ਓ ਟੀ ਦੇ ਵਿੱਚ ਵਰਤਦੇ ਹਾਂ, ਖਾਸ ਕਰਕੇ ਲੈਪਰੋਸਕੋਪੀ ਦੇ ਵਿੱਚ ਜਾਂ ਐਂਡੋਸਕੋਪੀ ਦੇ ਵਿੱਚ ਬੱਚੇ, ਉਹਨਾਂ ਨੂੰ ਫਸਟਲੀ ਅਸੀਂ ਸਟਰਲਾਈਜੇਸ਼ਨ ਕਰਨ ਦੇ ਲਈ ਜੇਕਰ ਸਭ ਤੋਂ ਪਹਿਲਾਂ ਕੀ ਕਰਨਾ ਹੁੰਦਾ? ਅਸੀਂ ਉਹਨਾਂ ਨੂੰ ਅੰਡਰ ਦਾ ਟੈਪ ਵਾਟਰ ਬੇਟਾ ਵਾਸ਼ ਕਰਨਾ ਹੁੰਦਾ, ਅੰਡਰ ਦਾ ਟੈਪ ਵਾਟਰ ਵੈ ਵਾਸ਼ ਕਰਨਾ। ਆਟੋਕਲੇਵ ਕਰਨ ਦੇ ਲਈ ਵੀ ਜਾਂ ਫਿਰ ਆਪਣੇ ਕੋਲ ਕੈਮੀਕਲ ਸਟਰਲਾਈਜੇਸ਼ਨ ਕਰਨ ਦੇ ਲਈ ਵੀ। ਬੇਟਾ, ਆਟੋਕਲੇਵਿੰਗ ਫਿਜ਼ੀਕਲ ਫਿਜ਼ੀਕਲੀ ਸਟਰਲਾਈਜੇਸ਼ਨ ਹੈ ਅਤੇ ਆਪਣੇ ਕੋਲ ਜਦੋਂ ਅਸੀਂ ਕੈਮੀਕਲੀ ਸਟਰਲਾਈਜੇਸ਼ਨ ਕਰਦੇ ਹਾਂ ਕੋਈ ਕੈਮੀਕਲ ਨੂੰ ਵਰਤ ਕੇ, ਠੀਕ ਹੈ। ਹੁਣ ਇੱਥੇ ਕੀ ਹੁੰਦਾ ਹੈਗਾ, ਅਸੀਂ ਜਦੋਂ ਐਂਡੋਸਕੋਪਿਕ ਇੰਸਟਰੂਮੈਂਟਸ ਨੂੰ ਜਾਂ ਫਿਰ ਲੈਪਰੋਸਕੋਪਿਕ ਇੰਸਟਰੂਮੈਂਟਸ ਨੂੰ ਬੇਟਾ ਸਟਰਲਾਈਜ਼ ਕਰਨਾ ਹੈਗਾ, ਤਾਂ ਅਸੀਂ ਕੀ ਕਰਨਾ ਹੈਗਾ? ਸਭ ਤੋਂ ਪਹਿਲਾਂ ਜਿਹੜਾ ਫੰਕਸ਼ਨ ਹੁੰਦਾ, ਉਸ ਇੰਸਟਰੂਮੈਂਟਸ ਨੂੰ ਬੇਟਾ ਅੰਡਰ ਟੈਪ ਵਾਟਰ ਅਸੀਂ ਚੰਗੀ ਤਰ੍ਹਾਂ ਧੋ ਲੈਣਾ ਹੁੰਦਾ, ਵਾਸ਼ ਕਰ ਲੈਣਾ ਹੁੰਦਾ, ਸਫਾਈ ਕਰਨੀ ਹੁੰਦੀ ਹੈ ਉਹਨਾਂ ਦੀ। ਫਿਰ ਉਸ ਤੋਂ ਬਾਅਦ ਬੇਟਾ ਉਹਨੂੰ ਸਟਰਲਾਈਜੇਸ਼ਨ ਕਰਨ ਦੇ ਲਈ, ਅਸੀਂ ਕੈਮੀਕਲ ਸਟਰਲਾਈਜੇਸ਼ਨ ਕਰਨ ਦੇ ਲਈ ਅਸੀਂ ਟੂ ਪਰਸੈਂਟ ਗਲੂਟਰੈਲਡੀਹਾਈਡ ਸੋਲਿਊਸ਼ਨ ਦੇ ਵਿੱਚ ਓਵਰਨਾਈਟ ਓਵਰਨਾਈਟ ਰੱਖਦੇ ਹਾਂ, ਯਾਨੀ ਕਿ ਚੌਵੀ ਘੰਟੇ ਬੇਟਾ ਉਹਨੂੰ ਰੱਖਿਆ ਜਾਂਦਾ ਹੈਗਾ, ਤਾਂ ਜੋ ਜਿਹੜਾ ਗਲੂਟਰੈਲਡੀਹਾਈਡ ਹੈ ਉਹ ਦੋ ਪਰਸੈਂਟ ਹੁੰਦਾ। ਬੇਟਾ, ਯਾਦ ਰੱਖਣਾ, ਗਲੂਟਰੈਲਡੀਹਾਈਡ ਕਿੰਨਾ ਹੁੰਦਾ ਹੈਗਾ? ਦੋ ਪਰਸੈਂਟ ਹੁੰਦਾ ਹੈਗਾ। ਦੋ ਪਰਸੈਂਟ ਗਲੂਟਰੈਲਡੀਹਾਈਡ ਦੇ ਵਿੱਚ ਬੇਟਾ ਓਵਰਨਾਈਟ ਰੱਖਿਆ ਜਾਂਦਾ ਹੈਗਾ। ਅਤੇ ਆਟੋਕਲੇਵਿੰਗ ਬੇਟਾ ਹੁਣ ਇੱਥੇ ਕੀ ਹੈ, ਜਿਹੜੀ ਆਟੋਕਲੇਵਿੰਗ ਹੈ, autoclaving physical method of sterilization ਹੈ। ਉਹਦੇ ਵਿੱਚ ਵੀ ਬੇਟਾ ਅਸੀਂ ਸਟਰਲਾਈਜੇਸ਼ਨ ਕਰ ਦਿਆਂਗੇ। ਆਟੋਕਲੇਵਿੰਗ ਦੇ ਵਿੱਚ ਫਿਜ਼ੀਕਲੀ ਸਟਰਲਾਈਜੇਸ਼ਨ ਕਰਦੇ ਹਾਂ। ਬੱਚੇ, ਤੁਸੀਂ ਜੇਕਰ ਜਵਾਬ ਲੈਣਾ ਮੇਰੇ ਕੁਐਸਚਨਾਂ ਦਾ, ਜਿਵੇਂ ਉਹਨਾਂ ਨੂੰ ਕਿੰਨੇ ਟੈਂਪਰੇਚਰ 'ਤੇ ਆਟੋਕਲੇਵ ਕੀਤਾ ਜਾਂਦਾ ਹੈ, ਕਿੰਨੇ ਪ੍ਰੈਸ਼ਰ 'ਤੇ ਕੀਤਾ ਜਾਂਦਾ ਹੈ, ਕਿੰਨੇ ਬੇਟਾ ਮਿੰਟਾਂ ਲਈ ਰੈਪਡ ਨੂੰ ਕੀਤਾ ਜਾਂਦਾ, ਕਿੰਨੇ ਮਿੰਟਾਂ ਦੇ ਲਈ ਅਨਰੈਪਡ ਇੰਸਟਰੂਮੈਂਟ ਨੂੰ ਕੀਤਾ ਜਾਂਦਾ, ਤਾਂ ਸਾਰੇ ਕੁਐਸਚਨਾਂ ਦੇ ਜਵਾਬ ਲੈਣ ਦੇ ਲਈ ਬੇਟਾ ਤੁਸੀਂ ਚੁਰਾਨਵੇਂ ਛੇ ਸੌ ਤੀਹ ਉਨਾਸੀ ਛੇ ਸੌ ਅੱਸੀ ਨੰਬਰ 'ਤੇ ਸਾਡਾ ਪੇਡ ਗਰੁੱਪ ਬੇਟਾ ਜੁਆਇਨ ਕਰ ਸਕਦੇ ਹੋ। ਪੇਡ ਕਲਾਸਿਸ ਦੇ ਵਿੱਚ ਹੀ ਬੇਟਾ ਸਾਰੇ ਜਵਾਬ ਤੁਹਾਨੂੰ ਦਿੱਤੇ ਜਾਣਗੇ, ਹਰੇਕ ਕੁਐਸਚਨ ਨੂੰ ਡਿਟੇਲ ਦੇ ਵਿੱਚ ਕਰਾਇਆ ਜਾਊਗਾ, ਕਿਉਂਕਿ ਇਹ ਕੁਐਸਚਨ ਬੇਟਾ M P H W male, M P H W female, A N M, G N M ਬੇਟਾ ਸਟਾਫ ਨਰਸ ਦੇ ਪੇਪਰ ਦੇ ਵਿੱਚ, ਈਵਨ ਕਿ ਬੇਟਾ ਆਟੋਕਲੇਵਿੰਗ ਹੋ ਗਿਆ, ਫਿਜ਼ੀਕਲ ਸਟਰਲਾਈਜੇਸ਼ਨ ਹੋ ਗਈ, ਐਂਡੋਸਕੋਪਿਕ ਕੈਮੀਕਲ ਸਟਰਲਾਈਜੇਸ਼ਨ ਹੋ ਗਈ, ਇਹ ਬੇਟਾ ਆਪਣੇ ਕੋਲ ਐਮ ਐਲ ਟੀ ਦੇ ਪੇਪਰ ਦੇ ਵਿੱਚ ਵੀ ਪੁੱਛੇ ਜਾਂਦੇ ਹੈਗੇ। ਇਹ ਸਾਰੇ ਦੇ ਸਾਰੇ ਕੁਐਸਚਨ ਬੇਟਾ ਜਿੰਨੇ ਪੈਰਾਮੈਡੀਕਲ ਐਗਜ਼ਾਮ ਹੈ ਉਹਨਾਂ ਦੇ ਵਿੱਚ ਪੁੱਛੇ ਜਾਂਦੇ ਨੇ।
ਬੱਚੇ, ਅਸੀਂ ਕੈਮੀਕਲੀ ਸਟਰਲਾਈਜੇਸ਼ਨ ਦੇ ਲਈ ਐਂਡੋਸਕੋਪ ਨੂੰ ਜਾਂ ਲੈਪਰੋਸਕੋਪ ਨੂੰ ਗਲੂਟਰੈਲਡੀਹਾਈਡ ਵਰਤਾਂਗੇ ਦੋ ਪਰਸੈਂਟ। ਕਿੰਨੇ ਪਰਸੈਂਟ? ਦੋ ਪਰਸੈਂਟ ਗਲੂਟਰੈਲਡੀਹਾਈਡ ਸੋਲਿਊਸ਼ਨ ਨੂੰ ਵਰਤਾਂਗੇ। ਇਹ ਕੁਐਸਚਨ ਬੇਟਾ ਮੇਰੇ ਇੰਸਟੀਚਿਊਟ ਵੱਲੋਂ ਪਹਿਲਾਂ ਵੀ ਕਰਵਾਇਆ ਜਾ ਚੁੱਕਿਆ ਕੁਐਸਚਨ ਹੈਗਾ। ਇਹ ਪੇਪਰ ਦੇ ਵਿੱਚ ਤੁਹਾਨੂੰ ਦੇਖਣ ਨੂੰ ਮਿਲਿਆ ਹੈਗਾ। ਇਸ ਕਰਕੇ ਹਰੇਕ ਕੁਐਸਚਨ ਬੇਟਾ ਜੋ ਮੇਰੇ ਇੰਸਟੀਚਿਊਟ ਵੱਲੋਂ ਕਰਵਾਇਆ ਜਾਂਦਾ ਹੈਗਾ, ਕਾਫੀ ਕੁਐਸਚਨ ਹੈ ਜਿਹੜੇ ਮੈਂ ਕਰਵਾਉਂਦਾ ਹੈਗਾ ਤਾਂ ਉਹ ਪੇਪਰ ਦੇ ਵਿੱਚ ਆ ਜਾਂਦੇ ਨੇ, ਐਜ਼ ਸੱਚ ਹੀ ਪਏ ਹੁੰਦੇ ਨੇਗੇ। ਰਿਪੀਟਡ ਹੋਣ ਦੀ ਉਮੀਦ ਕਾਫੀ ਹੁੰਦੀ ਹੈਗੀ। ਇਸ ਕਰਕੇ ਵੀਡੀਓ ਜ਼ਰੂਰ ਦੇਖਿਆ ਕਰੋ ਜਿਹੜੇ ਪੇਪਰ ਦੀਆਂ ਹੁੰਦੀਆਂ ਹੈਗੀਆਂ। ਹੁਣ ਆਪਣੇ ਕੋਲ ਇਹ ਪੇਸ਼ੈਂਟ ਡਿਸਪਲੇ ਡਿਸਟਰਬਡ। ਬੇਟਾ, ਇੱਕ ਮਰੀਜ਼ ਹੈਗਾ, ਉਹ ਪਰੇਸ਼ਾਨ ਹੈਗਾ, ਅਨਕੋਪਰੇਟਿਵ ਹੈ, ਕੋਪਰੇਸ਼ਨ ਨਹੀਂ ਕਰ ਰਿਹਾ ਹੈਗਾ, ਇਹ ਇਹ ਸਹਿਯੋਗੀ ਹੈ ਬੇਟਾ, ਸਹਿਯੋਗ ਨਹੀਂ ਦੇ ਰਿਹਾ, ਪੈਰਾਨੋਇਡ ਬਿਹੇਵੀਅਰ ਸ਼ੋ ਕਰ ਰਿਹਾ ਹੈਗਾ। ਉਹ ਐਡਮਿਟ ਹੋ ਰਿਹਾ ਹੈਗਾ ਐਮਰਜੈਂਸੀ ਡਿਪਾਰਟਮੈਂਟ ਦੇ ਵਿੱਚ। Which of the following are the initial intervention? ਬੇਟਾ, ਇਨੀਸ਼ੀਅਲ ਇੰਟਰਵੈਂਸ਼ਨ ਕਿਹੜੀਆਂ ਹੋਣਗੀਆਂ? ਸਭ ਤੋਂ ਪਹਿਲਾਂ ਬੇਟਾ ਉਹਨੂੰ ਕੀ ਕੀ ਇੰਟਰਵੈਂਸ਼ਨ 'ਚ ਦਿੱਤੀਆਂ ਜਾਣਗੀਆਂ? ਸਿਰਫ ਇੱਕ ਨੂੰ ਛੱਡ ਕੇ। ਬੇਟਾ, ਰੀਸਟ੍ਰੇਨ ਨਹੀਂ ਕੀਤਾ ਜਾਊਗਾ ਪੇਸ਼ੈਂਟ ਨੂੰ। ਇੱਥੇ ਏ ਆਪਸ਼ਨ ਬਿਲਕੁਲ ਠੀਕ ਹੈ। ਰੀਸਟ੍ਰੇਨ ਨਹੀਂ ਕੀਤਾ ਜਾਊਗਾ ਉਹਨੂੰ। ਬੇਟਾ, introduce yourself by name, ਉਹਨੂੰ ਕਿਹਾ ਜਾਊਗਾ ਵੀ ਤੂੰ ਆਪਣਾ ਨਾਮ ਦੱਸ। ਉਹਨੂੰ ਕਿ ਉਹਦੇ ਉਹਦੀ ਬੋਡੀ ਦੇ ਵਿੱਚ, ਕਿਉਂਕਿ ਕੌਨਫੀਡੈਂਸ ਦੇ ਵਿੱਚ ਲੈਣਾ ਪੇਸ਼ੈਂਟ ਨੂੰ ਬਹੁਤ ਜ਼ਰੂਰੀ ਹੈ। ਜਦੋਂ ਕੌਨਫੀਡੈਂਸ ਦੇ ਵਿੱਚ ਬੇਟਾ ਲਿਆ ਜਾਂਦਾ ਪੇਸ਼ੈਂਟ ਨੂੰ, ਉਹਨੂੰ ਕਿਹਾ ਜਾਂਦਾ, ਬੇਟਾ ਤੇਰਾ ਨਾਮ ਦੱਸ, ਤੂੰ ਆਪਣਾ ਪੇ ਨਾਮ ਦੱਸ, ਹੈ ਨਾ। ਉਹਨੂੰ ਜਦੋਂ ਉਹ ਨਾਮ ਦੱਸਦਾ, ਫਿਰ ਉਸ ਤੋਂ ਬਾਅਦ ਉਹਨੂੰ ਬੇਟਾ ਐਡਮਿਨਿਸਟਰ ਕੀਤੀ ਜਾਊਗੀ ਪ੍ਰਿਸਕ੍ਰਾਈਬਡ ਸਾਈਕੋਟ੍ਰੋਫਿਕ ਡਰੱਗ ਜਾਂ ਸਾਈਕੋਟ੍ਰੋਫਿਕ ਏਜੰਟ। ਬੇਟਾ, ਉਹਨੂੰ ਐਡਮਿਨਿਸਟਰ ਕੀਤਾ ਜਾਊਗਾ ਬੋਡੀ ਦੇ ਵਿੱਚ, ਤਾਂ ਜੋ ਬੇਟਾ ਉਹ ਉਹਦਾ ਜਿਹੜਾ ਬਿਹੇਵੀਅਰ ਹੈ ਉਹ ਪਰੇਸ਼ਾਨੀ ਵਾਲਾ ਹੈ, ਅਨਕੋਪਰੇਟਿਵ ਹੈ, ਤਾਂ ਜੋ ਉਹ ਕੋਆਪਰੇਟਿਵ ਹੋਵੇ। ਠੀਕ ਠੀਕ ਹੈ। ਗਿਵ ਅਨੈਸਟ ਐਕਸਪਲੇਨੇਸ਼ਨ, ਉਹਨੂੰ ਅਨੈਸਟਲੀ ਐਕਸਪਲੇਨੇਸ਼ਨ ਦਿੱਤੀ ਜਾਊਗੀ ਤਾਂ ਜੋ ਉਹ ਕੌਨਫੀਡੈਂਸ ਉਹਨੂੰ ਲੱਗੇ ਵੀ ਹਾਂ ਯਾਰ, ਵੀ ਮੈਨੂੰ ਮੇਰਾ ਡਾਕਟਰ, ਮੇਰੀ ਨਰਸ ਬੇਟਾ ਮੈਨੂੰ ਸਹੀ ਗਾਈਡ ਕਰ ਰਹੀ ਹੈ। ਤਾਂ ਇੱਥੇ ਆਪਣੇ ਕੋਲ ਏ ਆਪਸ਼ਨ ਹੈ ਜਿਹੜੀ ਬਿਲਕੁਲ ਕਰੈਕਟ ਹੈ, ਕਿਉਂਕਿ ਇਹਨਾਂ ਨੇ ਐਕਸੈਪਟ ਪੁੱਛਿਆ ਸੀਗਾ ਵੀ ਕਿਹੜੀ ਚੀਜ਼ ਪੇਸ਼ੈਂਟ ਦੇ ਨਾਲ ਨਹੀਂ ਕੀਤੀ ਜਾਊਗੀ, ਬਾਕੀ ਸਾਰੀਆਂ ਚੀਜ਼ਾਂ ਕੀਤੀਆਂ ਜਾਣਗੀਆਂ। ਹੁਣ ਛਪੰਜਾ ਨੰਬਰ ਕੁਐਸਚਨ ਦੇਖੋ ਬੇਟਾ। ਜੇਕਰ ਤੁਹਾਨੂੰ ਵੀਡੀਓ ਚੰਗੀ ਲੱਗ ਰਹੀ ਹੈ, ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ। ਬੇਟਾ, ਛਪੰਜਾ ਨੰਬਰ ਕੁਐਸਚਨ ਕੀ ਕਹਿ ਰਿਹਾ ਹੈਗਾ? ਇਹ ਐਨ ਅਨਕੌਂਸ਼ੀਅਸ ਪੇਸ਼ੈਂਟ, ਇੱਕ ਅਨਕੌਂਸ਼ੀਅਸ ਪੇਸ਼ੈਂਟ ਹੈ ਬੇਟਾ, ਬੇਹੋਸ਼ੀ ਦੀ ਹਾਲਤ ਦੇ ਵਿੱਚ ਪੇਸ਼ੈਂਟ ਹੈ, ਉਹਨੂੰ ਬੇਟਾ ਲਿਆਂਦਾ ਜਾਂਦਾ ਐਮਰਜੈਂਸੀ ਡਿਪਾਰਟਮੈਂਟ ਦੇ ਵਿੱਚ ਵਿਦਆਊਟ ਫੈਮਿਲੀ ਮੈਂਬਰ ਤੇ ਫਰੈਂਡ ਟੂ ਕੀ ਗਿਵ ਕੰਸੈਂਟ। ਨਾ ਤਾਂ ਉਹਨਾਂ ਦੀ ਫੈਮਿਲੀ ਦੀ ਕੋਈ ਸਹਿਮਤੀ ਹੈ, ਨਾ ਕੋਈ ਉਹਨਾਂ ਦੇ ਦੋਸਤਾਂ ਦੀ ਸਹਿਮਤੀ ਹੈ। ਉਹਨੂੰ ਐਮਰਜੈਂਸੀ ਦੇ ਵਿੱਚ ਲਿਆਂਦਾ ਗਿਆ ਬਿਨਾਂ ਕਿਸੇ ਬਿਨਾਂ ਉਹਨੂੰ ਉਹ ਬੇਹੋਸ਼ੀ ਦੀ ਹਾਲਤ ਦੇ ਵਿੱਚ, ਠੀਕ ਹੈ। ਉਹਦੀ ਨਾ ਤਾਂ ਫੈਮਿਲੀ ਮੈਂਬਰ ਉੱਥੇ ਹੈਗੇ ਆ, ਨਾ ਉਹਦਾ ਕੋਈ ਮਿੱਤਰ ਪਿਆਰਾ ਕੋਈ ਉੱਥੇ ਹੈਗਾ ਗਾ। ਬਿਨਾਂ ਉਹਦੀ ਕੰਸੈਂਟ ਤੋਂ ਉਹ ਪੇਸ਼ੈਂਟ ਹੈ ਜਿਹੜਾ ਐਮਰਜੈਂਸੀ ਡਿਪਾਰਟਮੈਂਟ ਦੇ ਵਿੱਚ ਬੇਹੋਸ਼ੀ ਬੇਹੋਸ਼ੀ ਦੀ ਹਾਲਤ ਦੇ ਵਿੱਚ ਆ ਗਿਆ, ਅਨਕੌਂਸ਼ੀਅਸ ਪੇਸ਼ੈਂਟ ਆ ਗਿਆ। Which of the following action is appropriate? ਬੇਟਾ, ਕੀ ਪਹਿਲਾ ਆਪਸ਼ਨ ਠੀਕ ਹੈ ਵੀ ਡਿਨਾਈ ਟੂ ਟਰੀਟਮੈਂਟ, ਕੀ ਇਨਕਾਰ ਕਰ ਦਿੱਤਾ ਜਾਊਗਾ ਟਰੀਟਮੈਂਟ ਕਰਨ ਤੋਂ? ਬਿਲਕੁਲ ਗਲਤ ਹੈ, ਇਹ ਤਾਂ ਗਲਤ ਆਪਸ਼ਨ ਹੈ ਬੇਟਾ। ਇਨਕਾਰ ਡਾਕਟਰ ਇਨਕਾਰ ਥੋੜ੍ਹੀ ਕਰੂਗਾ। ਤੇ ਐਂਡ ਰਿਪੋਰਟ ਟੂ ਪੁਲਿਸ, ਵੀ ਉਹ ਰਿਪੋਰਟ ਕਰੂਗਾ, ਪਹਿਲਾਂ ਪੁਲਿਸ ਆਊਗੀ, ਫਿਰ ਉਹ ਟਰੀਟਮੈਂਟ ਸਟਾਰਟ ਕਰੂਗਾ। ਇੱਦਾਂ ਤਾਂ ਕੁਛ ਵੀ ਨਹੀਂ ਹੋਣਾ, ਇਹ ਤਾਂ ਗਲਤ ਆਪਸ਼ਨ ਹੋ ਗਈ।
ਬੀ ਆਪਸ਼ਨ ਬੇਟਾ, wait for the family member. Wait ਕਿਉਂ ਕਰੂਗਾ ਕਿ ਇੰਨੇ ਦਾ ਪੇਸ਼ੈਂਟ ਰੱਬ ਕੋਲ ਪਿਆਰਾ ਹੋ ਜਾਊਗਾ? ਠੀਕ ਹੈ, ਇਸ ਕਰਕੇ ਬੇਟਾ ਬੀ ਆਪਸ਼ਨ ਵੀ ਨਹੀਂ ਹੋ ਸਕਦੀ। This fact must be documented. ਬੇਟਾ, ਜਿਹੜਾ ਇਹ ਫੈਕਟ ਹੈਗਾ, ਉਹਨੂੰ ਡਾਕੂਮੈਂਟਡ, ਉਹਨੂੰ ਉਹਦੇ ਨੋਟਸ ਪਾ ਲਏ ਜਾਣਗੇ ਵੀ ਪੇਸ਼ੈਂਟ ਜਦੋਂ ਐਮਰਜੈਂਸੀ ਦੇ ਵਿੱਚ ਆਇਆ, he or she is unconscious. ਠੀਕ ਹੈ, ਉਹ ਅਨਕੌਂਸ਼ੀਅਸ ਸੀਗਾ ਵੀ ਉਹ ਬੇਹੋਸ਼ੀ ਦੀ ਹਾਲਤ ਦੇ ਵਿੱਚ ਸੀਗਾ ਜਦੋਂ ਉਹਨੂੰ ਐਮਰਜੈਂਸੀ ਦੇ ਵਿੱਚ ਲਿਆਂਦਾ ਗਿਆ। ਫੈਕਟ ਕੀ ਹੈ? ਉਹਦੇ ਜਿਹੜੇ ਫੈਕਟਸ ਹੈਗੇ, ਉਹਨਾਂ ਨੂੰ ਡਾਕੂਮੈਂਟਡ ਕੀਤਾ ਜਾਊਗਾ, ਬਿਲਕੁਲ ਠੀਕ ਹੈ। ਅਤੇ ਇਨੀਸ਼ੀਏਟ ਕਰ ਦਿੱਤਾ ਜਾਊਗਾ ਟਰੀਟਮੈਂਟ। ਬੇਟਾ, ਟਰੀਟਮੈਂਟ ਦਾ ਦੇਣਾ ਡਾਕਟਰ ਦੀ ਮੁੱਢਲੀ ਜਾਂ ਨਰਸ ਦੀ ਮੁੱਢਲੀ ਬੇਟਾ ਮੁੱਢਲੀ ਆਪਣਾ ਕਹਿੰਦੇ ਆ ਫਸਟ ਏਡ ਹੈਗੀ ਹੈਗੀ ਮੁੱਢਲੀ ਸਹਾਇਤਾ ਹੈ, ਠੀਕ ਹੈ। ਅੱਛੇ ਅੱਛਾ ਅਤੇ D option, consent should be retrospectively after initial treatment. ਇਹ ਕਿੱਦਾਂ ਹੋ ਸਕਦਾ ਬੇਟਾ ਵੀ ਪੇਸ਼ੈਂਟ ਦਾ ਟਰੀਟਮੈਂਟ ਸਟਾਰਟ ਕਰਤਾ, ਉਸ ਤੋਂ ਬਾਅਦ ਉਹਦੀ ਰੈਟਰੋਸਪੈਕਟਿਵਲੀ ਕੰਸੈਂਟ ਲੈਤੀ ਜਾਊਗੀ, ਸਹਿਮਤੀ ਲੈਤੀ ਜਾਊਗੀ? ਕਦੇ ਵੀ ਨਹੀਂ ਹੁੰਦਾ। ਅਤੇ ਇੱਥੇ ਆਪਣੇ ਕੋਲ ਸੀ ਆਪਸ਼ਨ ਹੈ ਜਿਹੜੀ ਬਿਲਕੁਲ ਕਰੈਕਟ ਹੈਗੀ। ਬੱਚੇ, ਸਮਝ ਆ ਰਹੀ ਹੈ? ਹਰੇਕ ਪੁਆਇੰਟ ਨੂੰ ਬਹੁਤ ਡਿਟੇਲ ਦੇ ਵਿੱਚ ਤੁਹਾਨੂੰ ਕਰਵਾਇਆ ਜਾ ਰਿਹਾ ਹੈ। ਜੈਸੇ ਐਸੇ ਤਰੀਕੇ ਨਾਲ ਬੇਟਾ ਤੁਸੀਂ ਕੋਚਿੰਗ ਲੈਣਾ ਚਾਹੁੰਦੇ ਹੋ, ਔਨਲਾਈਨ ਕੋਚਿੰਗ, ਜਿਹਦੇ ਵਿੱਚ ਤੁਹਾਨੂੰ ਨੋਟਸ ਵੀ ਮਿਲ ਜਾਣਗੇ, ਔਨਲਾਈਨ ਕੋਚਿੰਗ ਵੀ ਮਿਲ ਜੂਗੀ, ਰਿਕਾਰਡਡ ਕਲਾਸਿਸ, ਟੈਸਟ ਸੀਰੀਜ਼, ਸਭ ਕੁਝ ਮਿਲੂਗਾ। ਇੱਕੋ ਹੀ ਨੰਬਰ ਯਾਦ ਰੱਖਣਾ, ਚੁਰਾਨਵੇਂ ਛੇ ਸੌ ਤੀਹ ਉਨਾਸੀ ਛੇ ਸੌ ਅੱਸੀ। ਬੇਟਾ, ਤੁਸੀਂ ਜੁਆਇਨ ਕਰਨਾ ਚੈਨਲ ਨੂੰ। ਚੈਨਲ ਨੂੰ ਜੁਆਇਨ ਕਰਨ ਦਾ ਤੁਹਾਨੂੰ ਮੈਂ ਪਹਿਲਾਂ ਵੀ ਫਾਇਦਾ ਦੱਸ ਚੁੱਕਿਆ ਹੈਗਾ। ਜਿਹੜੀਆਂ ਵੀਡੀਓਜ਼ YouTube ਨੇ ਹਾਈਡ ਕੀਤੀਆਂ ਹੋਈਆਂ, ਇੰਪੋਰਟੈਂਟ ਨੇ ਪੇਪਰ ਦੇ ਲਈ, ਉਹ ਤੁਹਾਨੂੰ ਦਿਖਾਈ ਦੇਣੀਆਂ ਸ਼ੁਰੂ ਹੋ ਜਾਣਗੀਆਂ। ਤੁਸੀਂ ਆਪਣੀ ਪੇਪਰ ਦੀ ਤਿਆਰੀ ਬਹੁਤ ਹੀ ਵਧੀਆ ਤਰੀਕੇ ਨਾਲ ਕਰ ਸਕੋਗੇ। ਨੈਕਸਟ ਕੁਐਸਚਨ ਬੇਟਾ, ਬਹੁਤ ਸੌਖਾ ਕੁਐਸਚਨ ਹੈਗਾ। ਤੁਸੀਂ ਕੁਐਸਚਨ, ਅਸੀਂ ਬਚਪਨ ਦੇ ਵਿੱਚ ਵੀ ਇਹ ਚੀਜ਼ਾਂ ਪੜ੍ਹਦੇ ਰਹੇ ਹਾਂ ਸਾਇੰਸ ਦੇ ਵਿੱਚ। A patient involved in a house fire is experiencing respiratory distress. ਬੇਟਾ, ਰੈਸਪੀਰੇਟਰੀ ਡਿਸਟਰੈਸ ਮਤਲਬ ਕਿ ਉਹਨੂੰ ਸਾਹ ਲੈਣ ਦੇ ਵਿੱਚ ਦਿੱਕਤ ਆ ਰਹੀ ਹੈ, ਮੁਸ਼ਕਲ ਆ ਰਹੀ ਹੈ। ਬੇਟਾ, ਇੱਕ ਮਰੀਜ਼ ਹੈਗਾ, ਉਹਨੂੰ ਉਸ ਘਰੋਂ ਲਿਆਂਦਾ ਗਿਆ ਜਿੱਥੇ ਅੱਗ ਲੱਗੀ ਹੋਈ ਸੀ। ਉਹਨੂੰ ਰੈਸਪੀਰੇਟਰੀ ਡਿਸਟਰੈਸ ਹੈ, ਸਾਹ ਲੈਣ ਦੇ ਵਿੱਚ ਦਿੱਕਤ ਆ ਰਹੀ ਹੈ, ਮੋਨ ਕਾਰਬਨ ਮੋਨੋਆਕਸਾਈਡ ਪੁਆਇਜ਼ਨਿੰਗ ਹੋਈ ਹੋਈ ਹੈ। ਬੱਚੇ, ਅਸੀਂ ਬਚਪਨ 'ਚ ਪੜ੍ਹਦੇ ਸੀਗੇ ਵੀ ਇੱਕ ਵਿਅਕਤੀਆਂ ਨੂੰ ਬੇਟਾ ਬੰਦ ਕਮਰੇ ਦੇ ਵਿੱਚ ਅੰਗੀਠੀ ਲਾ ਕੇ ਕਿਉਂ ਨਹੀਂ ਸੌਣਾ ਚਾਹੀਦਾ? ਕਿਉਂਕਿ ਜਿਹੜੀ ਅੰਗੀਠੀ ਦੇ ਵਿੱਚ ਜਿਹੜਾ ਧੂੰਆਂ ਨਿਕਲਦਾ, ਉਹਦੇ ਵਿੱਚ ਕਾਰਬਨ ਮੋਨੋਆਕਸਾਈਡ ਹੁੰਦੀ ਹੈ। ਜਿਹੜੀ ਕਾਰਬਨ ਮੋਨੋਆਕਸਾਈਡ ਹੈ, ਜਦੋਂ ਸਾਡੀ ਬੋਡੀ ਦੇ ਹੀਮੋਗਲੋਬਿਨ ਨਾਲ ਮਿਲਦੀ ਹੈ ਤਾਂ ਉਹ ਕੀ ਬਣਾ ਦਿੰਦੀ ਹੈ? ਕਾਰਬੋਕਸੀ ਹੀਮੋਗਲੋਬਿਨ ਬਣਾ ਦਿੰਦੀ ਹੈ। ਜਿਹੜੀ ਕਾਰਬੋਕਸੀ ਹੀਮੋਗਲੋਬਿਨ ਹੈ, ਉਹ ਡੇਂਜਰਸ ਹੈ, ਜਿਹਦੇ ਨਾਲ ਬੇਟਾ ਡੈਥ ਵੀ ਹੋ ਸਕਦੀ ਹੈ। ਕਲੀਅਰ ਹੋ ਗਿਆ ਬੇਟਾ? ਇੱਥੇ ਇਹ ਕੁਐਸਚਨ ਸਾਨੂੰ ਬਚਪਨ 'ਚ ਅਸੀਂ ਸਾਇੰਸ ਦੇ ਵਿੱਚ ਪੜ੍ਹਦੇ ਸੀਗੇ, ਸਾਇੰਸ ਦੇ ਵਿੱਚ ਬਹੁਤ ਇੰਪੋਰਟੈਂਟ ਕੁਐਸਚਨ ਹੁੰਦਾ ਸੀਗਾ। ਇੱਥੇ ਉਹੀ ਕਾਰਬਨ ਮੋਨੋਆਕਸਾਈਡ ਦੀ ਪੁਆਇਜ਼ਨਿੰਗ ਦੀ ਗੱਲ ਕੀਤੀ ਗਈ ਹੈ। Which of the following is reliable finding to assess hypoxia? ਜਿਹੜੀ ਸਾਹ ਲੈਣ ਦੇ ਵਿੱਚ ਹਾਈਪੋਕਸੀਆ ਹੋਇਆ, ਦਿੱਕਤ ਆਈ ਹੈਗੀ ਜਾਂ ਮੁਸ਼ਕਿਲ ਆਈ ਹੈ।
ਉਹਨੂੰ ਅਸੈਸ ਕਰਨ ਦੇ ਲਈ ਰਿਲਾਇਬਲ ਫਾਈਂਡਿੰਗ ਕੀ ਹੈ ਬੇਟਾ? ਉਹਦੀ ਬੋਡੀ ਦੇ ਵਿੱਚੋਂ ਬੇਟਾ serum level, carboxy hemoglobin level check ਕੀਤਾ ਜਾਊਗਾ। ਡੀ ਆਪਸ਼ਨ ਇੱਥੇ ਬਿਲਕੁਲ ਠੀਕ ਹੈ। ਬੱਚੇ, ਕਿੰਨਾ ਵਧੀਆ ਕੁਐਸਚਨ ਸੀਗਾ, ਕੋਈ ਸੌਖਾ ਕੁਐਸਚਨ ਸੀਗਾ। ਬੱਚੇ, ਸਭ ਤੋਂ ਪਹਿਲਾਂ ਇੰਗਲਿਸ਼ ਨੂੰ ਦੇਖ ਕੇ ਬੇਟਾ ਸਟਾਫ ਨਰਸ ਵਾਲੇ ਬੱਚੇ ਡਰ ਜਾਂਦੇ ਨੇ ਵੀ ਪਤਾ ਨਹੀਂ ਕੀ ਪੁੱਛਿਆ ਹੋਇਆ। ਬਿਲਕੁਲ ਈਜੀ ਵੇ ਦੇ ਨਾਲ ਬੇਟਾ ਪੁੱਛਿਆ ਜਾਂਦਾ ਹੈਗਾ ਪੇਪਰ ਦੇ ਵਿੱਚ। ਤੁਸੀਂ ਐਸੇ ਤਰੀਕੇ ਨਾਲ ਬੇਟਾ ਤਿਆਰੀ ਕਰਨੀ ਆ ਆਪਣੀ। ਅਠਵੰਜਾ ਨੰਬਰ ਕੁਐਸਚਨ ਦੇਖੋ। A nurse is in the emergency department. Emergency department ਦੇ ਵਿੱਚ nurse receive a patient with blood pressure ਇੱਕ ਸੌ ਅੱਸੀ ਬਟਾ ਇੱਕ ਸੌ ਵੀਹ ਪੇਸ਼ੈਂਟ ਦਾ ਬਲੱਡ ਪ੍ਰੈਸ਼ਰ ਹੈ, ਐਮ ਐਮ ਆਫ ਐਚ ਜੀ ਹੈ, ਐਚ ਜੀ ਮਤਲਬ ਕਿ ਮਰਕਰੀ ਬੇਟਾ। After the administration of the sodium nitroprusside, ਬੇਟਾ ਉਹਨੂੰ ਪੇਸ਼ੈਂਟ ਨੂੰ ਨਾਈਟ੍ਰੋਪਰੂਸਾਈਡ ਬੇਟਾ, ਸੋਡੀਅਮ ਨਾਈਟ੍ਰੋਪਰੂਸਾਈਡ ਦਾ ਇੰਜੈਕਸ਼ਨ ਜਾਂ ਟੈਬਲੇਟ ਦੇਤੀ ਹੈ। The nurse develop a plan of care for the patient. Priority nursing action ਕੀ ਹੋਊਗਾ ਬੇਟਾ? ਨਰਸਿੰਗ ਦਾ ਐਕਸ਼ਨ ਕੀ ਹੋਊਗਾ? ਨਰਸਿੰਗ ਹਰ ਪੰਜ ਮਿੰਟਾਂ ਬਾਅਦ ਉਹਦੇ ਵਾਈਟਲ ਸਾਈਨਜ਼ ਨੂੰ ਚੈੱਕ ਕਰੂਗੀ। Taking vital signs after every five minutes ਬੇਟਾ, ਇਹੀ ਚੀਜ਼ ਬੇਟਾ ਇੰਪੋਰਟੈਂਟ ਹੋਊਗੀ ਤੇ ਇੰਪੋਰਟੈਂਟ ਹੈ ਬੇਟਾ। ਸੌਖਾ ਲੱਗ ਰਿਹਾ ਤਾਂ ਲਾਈਕ ਸ਼ੇਅਰ ਜ਼ਰੂਰ ਕਰ ਦਿਓ। ਹੁਣ ਆਪਾਂ ਚੱਲਦੇ ਹਾਂ ਉਣੰਜਾ ਨੰਬਰ ਕੁਐਸਚਨ ਤੇ। ਬਹੁਤ ਬਹੁਤ ਸੌਖਾ ਕੁਐਸਚਨ ਹੈ ਬੇਟਾ ਉਣੰਜਾ ਨੰਬਰ ਵੀ, ਪਰ ਜਿਹੜੇ ਬੱਚਿਆਂ ਨੇ ਕੀਤਾ ਮੇਰੇ ਕੋਲੋਂ, ਉਹ ਬੱਚੇ ਦਬਾ ਦਬ ਆਨਸਰ ਕਰਕੇ ਆਏ ਹੋਣਗੇ। Which pharmacological agent would nurse anticipate to treat the patient who ingested pesticide organophosphates? ਬੇਟਾ, ਪੈਸਟੀਸਾਈਡ ਜਾਂ ਔਰਗੈਨੋਫਾਸਫੇਟਸ ਨੂੰ ਅਸੀਂ ਪੁਆਇਜ਼ਨ, ਜ਼ਹਿਰ ਕਹਿੰਦੇ ਆ ਬੇਟਾ। ਜਦੋਂ ਇਹ ਜ਼ਹਿਰ ਨੂੰ ਕਿਸੇ ਵੀ ਪੇਸ਼ੈਂਟ ਨੇ ਇੰਜੈਸਟ ਕਰ ਲਿਆ, ਉਸ ਪੇਸ਼ੈਂਟ ਨੂੰ ਬੇਟਾ ਨਰਸ ਨੇ ਕੀ ਚੀਜ਼ ਨੂੰ ਐਂਟੀਸਪੇਟ, ਕਿਹੜੀ ਚੀਜ਼ ਉਹਦੇ ਵਿਰੋਧੀ ਤੌਰ 'ਤੇ ਬੇਟਾ ਦੇਣੀ ਹੈ? ਤਾਂ ਉਹ ਬੇਟਾ ਪੁਆਇਜ਼ਨ ਕੇਸ ਦੇ ਵਿੱਚ ਅਸੀਂ ਇੰਜੈਕਸ਼ਨ ਐਟਰੋਪਿਨ ਦਿੰਦੇ ਹਾਂ। ਐਟਰੋਪਿਨ ਦਾ ਇੰਜੈਕਸ਼ਨ ਹੈ ਜਿਹੜਾ ਉਹ ਬੇਟਾ ਜਿਹੜੇ ਵਿਅਕਤੀ ਨੇ, ਜਿਹੜੇ ਪੇਸ਼ੈਂਟ ਨੇ ਬੇਟਾ ਇੰਜੈਸਟ ਕੀਤਾ ਹੋਇਆ ਪੈਸਟੀਸਾਈਡ ਜਾਂ ਔਰਗੈਨੋਫਾਸਫੇਟਸ, ਉਸ ਨੂੰ ਅਸੀਂ ਐਟਰੋਪਿਨ ਦਾ ਇੰਜੈਕਸ਼ਨ ਦਿੱਤਾ ਜਾਂਦਾ ਹੈਗਾ। ਇਹੀ ਫਾਰਮਾਕੋਲੋਜੀਕਲ ਏਜੰਟ ਹੈ। ਵੈਰੀ ਵੈਰੀ ਇੰਪੋਰਟੈਂਟ ਬੇਟਾ ਐਗਜ਼ਾਮ ਦੇ ਲਈ। ਮੈਂ ਪਹਿਲਾਂ ਵੀ ਇਹ ਕਾਫੀ ਵਾਰ ਕਰਵਾ ਚੁੱਕਿਆ। ਬੱਚੇ, ਸੱਠ ਨੰਬਰ ਕੁਐਸਚਨ, ਅੱਜ ਦੀ ਕਲਾਸ ਦਾ ਲਾਸਟ ਕੁਐਸਚਨ। ਉਸ ਤੋਂ ਬਾਅਦ ਬੇਟਾ ਮੈਂ ਅਗਲੇ ਕੁਐਸਚਨ ਅਗਲੀ ਕਲਾਸ ਦੇ ਵਿੱਚ ਬੇਟਾ ਲੈ ਕੇ ਆਵਾਂਗਾ। ਅਤੇ ਬਾਕੀ ਬੱਚੇ ਔਨਲਾਈਨ ਕਲਾਸ ਲੈਣ ਦੇ ਲਈ ਤੁਸੀਂ ਕੰਟੈਕਟ ਕਰ ਸਕਦੇ ਹੋ ਚੁਰਾਨਵੇਂ ਛੇ ਸੌ ਤੀਹ ਉਨਾਸੀ ਛੇ ਸੌ ਅੱਸੀ ਨੰਬਰ ਨਾਲ, ਅਤੇ ਚੈਨਲ ਨੂੰ ਜੁਆਇਨ ਜ਼ਰੂਰ ਕਰਨ ਜ਼ਰੂਰ ਕਰਨਾ ਹੈਗਾ, ਜੁਆਇਨ ਕਰਨਾ ਨਾ ਭੁੱਲਿਓ ਬੇਟਾ। Which of the following test is use for assess refractive error? Refractive error ਬੇਟਾ ਇਹ ਅੱਖ ਦੀ ਬਿਮਾਰੀ ਦੀ ਡਿਜੀਜ਼ ਹੈ ਬੇਟਾ। ਰਿਫਰੈਕਟਿਵ ਐਰਰ ਨੂੰ ਅਸੈਸ ਕਰਨ ਦੇ ਲਈ ਸਨੀਲਨ ਚਾਰਟ ਟੈਸਟ ਕੀਤਾ ਜਾਂਦਾ ਹੈਗਾ। ਸਨੀਲਨ ਚਾਰਟ ਟੈਸਟ ਹੈ ਜਿਹੜਾ ਉਹ ਅੱਖ ਦੀ ਰਿਫਰੈਕਟਿਵ ਐਰਰ ਨੂੰ ਅਸੈਸ ਕਰਨ ਦੇ ਲਈ ਕੀਤਾ ਜਾਂਦਾ ਹੈ, ਜਦੋਂ ਕਿ ਇਸ਼ਾਰਾ ਟੈਸਟ ਹੈ ਜਿਹੜਾ, ਉਹ ਇਸ਼ਾਰਾ ਟੈਸਟ ਬੇਟਾ ਡੀ ਆਪਸ਼ਨ ਅਸੀਂ ਕਲਰ ਬਲਾਈਂਡਨੈਸ ਲਈ ਕਰਦੇ ਹਾਂ। ਬੇਟਾ, ਬਹੁਤ ਇੰਪੋਰਟੈਂਟ ਕੁਐਸਚਨ ਹੈ। ਕਲਰ ਬਲਾਈਂਡ ਬਲਾਈਂਡਨੈਸ ਲਈ ਬੇਟਾ ਇਸ਼ਾਰਾ ਟੈਸਟ ਕੀਤਾ ਜਾਂਦਾ ਹੈ ਤੇ ਰਿਫਰੈਕਟਿਵ ਐਰਰ ਟੈਸਟ ਹੈ ਜਿਹੜਾ, ਉਹ ਸਨੀਲਨ ਚਾਰਟ ਟੈਸਟ ਕੀਤਾ ਜਾਂਦਾ ਹੈ ਅਸੈਸ ਕਰਨ ਲਈ ਰਿਫਰੈਕਟਿਵ ਐਰਰ 'ਚ। ਬੱਚੇ, ਜੇਕਰ ਤੁਹਾਨੂੰ ਕਲਾਸ ਚੰਗੀ ਲੱਗੀ, ਲਾਈਕ ਸ਼ੇਅਰ ਕਰ ਦਿਓ ਉਹਨਾਂ ਬੱਚਿਆਂ ਤੱਕ ਜਿਹੜੇ ਬੱਚੇ ਨਰਸਿੰਗ ਦੀ ਤਿਆਰੀ ਕਰ ਰਹੇ ਨੇ ਜਾਂ ਕਿਸੇ ਵੀ ਪੈਰਾਮੈਡੀਕਲ ਐਗਜ਼ਾਮ ਦੀ ਤਿਆਰੀ ਕਰ ਰਹੇ ਨੇ। ਨੈਕਸਟ ਕੁਐਸਚਨ ਬੇਟਾ ਮੈਂ ਅਗਲੀ ਕਲਾਸ ਦੇ ਵਿੱਚ ਲੈ ਕੇ ਆਵਾਂਗਾ। Thank you so much for watching my channel Education Hub, Ambe Institute Mansa ਤੇ ਪਟਿਆਲਾ।